ਸਤਿਗੁਰੂ ਰਵਿਦਾਸ ਸ਼ਕਤੀ ਅਮਰ ਹੈ। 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 ਜੋ ਬੋਲੇ ਸੋ ਨਿਰਭੈ।
ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਜੋ ਬੋਲੇ ਸੋ ਨਿਰਭੈ।
ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਸੰਤ ਸ਼੍ਰੋਮਣੀ ਸਤਿਗੁਰੂ ਰਵਿਦਾਸ ਸੇਵਕ ਸਭਾ ਵੱਲੋਂ ਅੱਜ ਮੁਕੇਰੀਆਂ ਤੋਂ ਸੰਗਤਾਂ ਬੱਸ ਲੈ ਕੇ ਡੇਰਾ ਸੱਚਖੰਡ ਬੱਲਾਂ ਪਹੁੰਚੀਆਂ। ਉੱਥੇ ਹੀ ਹਰ ਮਹੀਨੇ ਦੇ ਲਾਸਟ ਐਤਵਾਰ ਸੰਗਤਾਂ ਡੇਰਾ ਸੱਚਖੰਡ ਬੱਲਾਂ ਜਾਂਦੀਆਂ ਹਨ। ਇਹਦਾ ਵੱਧ ਤੋਂ ਵੱਧ ਲਾਭ ਲੈਣਾ ਚਾਹੀਦਾ ਹੈ।
ਸੰਤ ਸ਼੍ਰੋਮਣੀ ਸਤਿਗੁਰੂ ਰਵਿਦਾਸ ਸੇਵਕ ਸਭਾ ਮੁਕੇਰੀਆਂ ਵੱਲੋਂ ਜੋ ਕਿ ਹਰ ਮਹੀਨੇ ਅਖੀਰੀ ਐਤਵਾਰ ਨੂੰ ਸੰਤ ਨਿਰੰਜਨ ਦਾਸ ਮਹਾਰਾਜ ਸੱਚਖੰਡ ਬੱਲਾਂ ਵਿਖੇ ਉਹਨਾਂ ਦੇ ਦਰਸ਼ਨ ਕਰਨ ਜਾਂਦੀ ਹੈ। ਅੱਜ ਉਸੇ ਉਪਲਕਸ਼ ਵਿੱਚ 29 ਤਰੀਕ ਨੂੰ ਸੰਤ ਸਰਵਣ ਦਾਸ ਡੇਰਾ ਸੱਚਖੰਡ ਬੱਲਾਂ ਸ੍ਰੀ ਗੁਰੂ ਨਿਰੰਜਨ ਦਾਸ ਮਹਾਰਾਜ ਜੀ ਦੇ ਦਰਸ਼ਨ ਕਰਨ ਲਈ ਸੰਗਤਾਂ ਜਾ ਰਹੀਆਂ ਹਨ ਔਰ ਅੱਜ ਉਹਨਾਂ ਅੱਗੇ ਬੇਨਤੀਆਂ ਕੀਤੀਆਂ ਜਾਣਗੀਆਂ ਕਿ ਜੋ ਨਵਾਂ ਸਾਲ 2025 ਆ, ਉਹ ਸੰਗਤਾਂ ਦੇ ਮਿਹਰ ਭਰਿਆ ਹੱਥ ਰੱਖਣ ਅਤੇ ਸਾਰੀ ਲੋਕ ਭਲਾਈ ਲਈ, ਲੋਕਾਂ ਦੀ ਭਲਾਈ ਵਾਸਤੇ, ਸਰਬੱਤ ਦੇ ਭਲੇ ਵਾਸਤੇ ਜੋ ਅਰਦਾਸ ਕਰਨੀ ਹੈ, ਉਸ ਦੇ ਵਿੱਚ ਸਾਡੇ ਮੁਕੇਰੀਆਂ ਦੇ ਹਲਕੇ ਦੀ ਵੀ ਹਾਜ਼ਰੀ ਲਗਾਈ ਜਾਵੇ ਔਰ ਸਮੂਹ ਸੰਗਤ ਸ੍ਰੀ ਗੁਰਦਿਆਲ ਜੀ, ਸ੍ਰੀ ਗੁਰੂ ਰਵਿਦਾਸ ਸੇਵਕ ਸਭਾ ਵਾਲੇ ਔਰ ਸ੍ਰੀ ਹਰਚੰਦ ਜੀ ਜੋ ਚੇਅਰਮੈਨ ਸਾਡੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਹੈ, ਦੇ ਚੰਨੀ ਜੀ ਹੈ ਔਰ ਜੋ ਸਾਡੇ ਸਾਰੀ ਸਮੂਹ ਸੰਗਤ ਹੈ, ਉਹ ਹਰ ਮਹੀਨੇ ਜਾਂਦੀ ਹੈ ਔਰ ਅੱਜ ਵੀ ਅਸੀਂ ਸਾਰੀ ਸੰਗਤ ਦੇ ਨਾਲ ਮਿਲ ਕੇ ਸਤਿਗੁਰਾਂ ਦੇ ਦਰਸ਼ਨ ਕਰਨ ਲਈ ਜਾ ਰਹੇ ਹਾਂ ਔਰ ਸਰਬੱਤ ਦੇ ਭਲੇ ਦੀ ਅਰਦਾਸ ਉੱਥੇ ਕਰਾਂਗੇ। ਨਵੇਂ ਸਾਲ ਦੀਆਂ ਜੋ ਆਸ਼ੀਰਵਾਦ ਉਹਨਾਂ ਤੋਂ ਲਏ ਜਾਣਗੇ ਔਰ ਜੋ ਸਤਿਗੁਰੂ ਰਵਿਦਾਸ ਮਹਾਰਾਜ ਦਾ 648ਵਾਂ ਜਨਮ ਦਿਨ ਆ ਰਿਹਾ, ਉਸ ਦੇ ਉਪਲਕਸ਼ ਵਿੱਚ ਵੀ ਉਹਨਾਂ ਤੋਂ ਆਸ਼ੀਰਵਾਦ ਲਿਆ ਜਾਏਗਾ, ਜੋ ਕਿ ਸਾਰੇ ਵਰਲਡ ਵਿੱਚ ਸ਼ਰਧਾ ਨਾਲ ਮਨਾਇਆ ਜਾ ਰਿਹਾ। ਇਸੇ ਉਪਲਕਸ਼ ਵਿੱਚ ਮੁਕੇਰੀਆਂ ਵਿਖੇ ਵੀ ਬੜੀ ਸ਼ਰਧਾ ਅਤੇ ਧੂਮ ਧਾਮ ਨਾਲ ਮਨਾਇਆ ਜਾਏਗਾ। ਜੈ ਗੁਰੂਦੇਵ, ਧੰਨ ਗੁਰਦੇਵ ਜੀ।
ਜੋ ਬੋਲੇ ਸੋ ਨਿਰਭੈ।
ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਜੈ ਗੁਰਦੇਵ, ਧੰਨ ਗੁਰਦੇਵ। ਮੈਂ ਸਮੂਹ ਸੰਗਤਾਂ ਦਾ ਧੰਨਵਾਦ ਕਰਦਾ ਕਿ ਜਿਹੜੇ ਸਾਨੂੰ ਸਹਿਯੋਗ ਦਿੰਦੇ ਨੇ ਤੇ ਹਰ ਐਤਵਾਰ, ਹਰ ਮਹੀਨੇ ਦੇ ਲਾਸਟ ਐਤਵਾਰ, ਹਰ ਮਹੀਨੇ ਦੇ ਲਾਸਟ ਐਤਵਾਰ ਮਹਾਰਾਜ ਸ੍ਰੀ ਨਿਰੰਜਨ ਦਾਸ ਮਹਾਰਾਜ ਜੀ ਦੇ ਸੱਚਖੰਡ ਬੱਲਾਂ ਵਾਲਿਆਂ ਦੇ ਦਰਸ਼ਨ ਕਰਨ ਵਾਸਤੇ ਸਮੂਹ ਸੰਗਤ ਜਿਹੜੀ ਜਾਂਦੀ ਹੈ। ਔਰ ਮੈਂ ਸੰਗਤ ਨੂੰ ਇਹ ਬੇਨਤੀ ਕਰਦਾ ਕਿ ਅਸੀਂ ਹਰ ਜੂਨ ਮਹੀਨੇ ਤੋਂ ਅਸੀਂ ਹਰ ਮੰਗਲ, ਹਰ ਵੀਰ ਐਤਵਾਰ ਨੂੰ ਜਾਈਦਾ ਹੈਗਾ ਤੇ ਸਮੂਹ ਸੰਗਤ ਨੂੰ ਮੈਂ ਬੇਨਤੀ ਕਰਦਾ ਵੀ ਸਾਡਾ ਸਹਿਯੋਗ ਦਿਓ ਤਾਂ ਕਿ ਅਸੀਂ ਵੱਧ ਤੋਂ ਵੱਧ ਮਹਾਰਾਜ ਦੇ ਦਰਸ਼ਨ ਕਰ ਸਕੀਏ। ਹਰ ਐਤਵਾਰ ਲਾਸਟ ਮੁਕੇਰੀਆਂ ਤੋਂ ਬੱਸ ਸੱਚਖੰਡ ਬੱਲਾਂ ਨੂੰ ਮਹਾਰਾਜ ਜੀ ਦੇ ਦਰਸ਼ਨ ਕਰਨ ਵਾਸਤੇ ਜਾਂਦੀ ਹੈ। ਮੈਂ ਸਾਰੀਆਂ ਸੰਗਤਾਂ ਨੂੰ ਇਹ ਬੇਨਤੀ ਕਰਦਾ ਕਿ ਵੱਧ ਤੋਂ ਵੱਧ ਇਸ ਬੱਸ ਦਾ ਲਾਹਾ ਲਿਆ ਜਾਵੇ ਤਾਂ ਕਿ ਗੁਰੂ ਮਹਾਰਾਜ ਜੀ ਦੇ ਦਰਸ਼ਨ ਕੀਤੇ, ਦੀਦਾਰ ਕੀਤੇ ਜਾਣ। ਜੈ ਭੀਮ, ਜੈ ਭਾਰਤ, ਧੰਨ ਜੈ ਗੁਰਦੇਵ, ਧੰਨ।